लांगा महारा पंजवान दूजा नतारे सोए ते ਸੋ ਵੇ ਈਰਾ ਜੂਰ ਈਦੀ ਬਲ ਕੇਤ ਸਦਾ ਸਦਾ ਜਾਪ ਨਾਮ ਤੇ ਈਤ ਸਭ ਉਪ ਪਾਲ ਵਰਤ ਦਾ ਤਾਰ ਤੇਰੀ ਕੀਤ ਤੇਰਾ ਉਰ ਅਰਹ ਅਬ ਮੁ ਅਬਾਰ ਊਚ ਅਪਾਲ ਜੋ ਤੁਧ ਸੇਵੈ ਇਨ ਭਉ ਦੁਖ ਨਾਹੀ ਗੁਰ ਪ੍ਰਸਾਦਿ ਨਾਨਕ ਗੁਣ ਗਾਏ ਨਾਲ ਸੁਏ ਨਾਲ ਕਰਮ ਪ੍ਰਾਪਤ ਹੋਏ ਜੇ ਜਪਿਆ ਇਸ ਕੋਮਲਾਰ ਇਸ ਕੈ ਸਾਲਬ ਤਹੈ ਸੰਸਾਰ ਪਉ ਨਾਲਿ ਪ੍ਰਭੂ ਚਾ ਪੂਰ ਜੋ ਨਾਹੀ ਮਾਰਿ ਹੋ ਤੂ ਨਾ ਜੇਨ ਜਪਿਆ ਕਿਸ ਕੋ ਵਲਾਰ ਇਸ ਪੈ ਸੰਗ ਤਾਏ ਸੰਸਾਰ ਕੋ ਨਾਮ ਚ ਕਾਮੂਚਾ ਪੂਰਾ ਸੋ ਧੂਰ ਵਾਹਿਗੁਰੂ ਦਾ ਕਲਪਾ ਵਾਹਿਗੁਰੂ ਜੀ ਕੀ ਬੋਲੀ